ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਕੇਲਿਆਂ ਤੋਂ ਬਹੁਤ ਹੀ ਅਨੋਖੀ ਤੇ ਸਪੈਸ਼ਲ ਰੈਸਪੀ ਬਣਾ ਕੇ ਤਿਆਰ ਕਰਾਂਗੇ। ਜਿਹੜੇ ਮੇਰੇ ਭੈਣ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ। ਚਲੋ ਜੀ, ਫਿਰ ਆਪਾਂ ਰੈਸਪੀ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਨੇ ਕੇਲਿਆਂ ਨੂੰ ਕੱਟ ਲੈਣਾ ਇਸ ਤਰ੍ਹਾਂ ਵਿਚਾਲੋਂ, ਦੋ ਪੀਸ ਕਰ ਲਏ। ਹੁਣ ਆਪਾਂ ਇਹਨਾਂ ਦੇ ਚਾਰ ਪੀਸ ਕਰ ਲਾਂਗੇ। ਇਸ ਤਰ੍ਹਾਂ ਕੱਟ ਲੈਣਾ ਤੁਸੀਂ। ਚਾਰ ਚਾਰ ਪੀਸ ਦੇ ਵਿੱਚ ਆਪਾਂ ਇਹਨਾਂ ਨੂੰ ਕੱਟ ਲਿਆ। ਕੱਟ ਕੇ ਆਪਾਂ ਨੇ ਸਾਰੇ ਤਿਆਰ ਕਰ ਲਏ। ਹੁਣ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਅਗਲੀ ਸਮਾਨ ਦੀ ਤਿਆਰੀ ਕਰਦੇ ਹਾਂ। ਆਪਾਂ ਨੇ ਅੱਧੀ ਕੌਲੀ ਲਈ ਹੈ ਮੈਦੇ ਦੀ, ਤੁਸੀਂ ਵੀ ਮੈਦਾ ਹੀ ਲੈਣਾ। ਇਹ ਵਾਲੀ ਰੈਸਪੀ ਮੈਦੇ ਦੇ ਵਿੱਚ ਹੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਮਸਾਲੇ ਐਡ ਕਰ ਲਾਂਗੇ। ਤੁਹਾਨੂੰ ਵੀ ਜਿਹੜੇ ਮਸਾਲੇ ਪਸੰਦ ਨੇ, ਤੁਸੀਂ ਉਹ ਵਾਲੇ ਮਸਾਲੇ ਇਹਦੇ ਵਿੱਚ ਐਡ ਕਰ ਸਕਦੇ ਹੋ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਐਡ ਕਰ ਲਿਆ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ। ਜੀਰਾ ਮਸਾਲਾ, ਤੁਸੀਂ ਚਾਟ ਮਸਾਲਾ ਵੀ ਯੂਜ਼ ਕਰ ਸਕਦੇ ਹੋ। ਜਿਹੜੇ ਤੁਹਾਨੂੰ ਮਸਾਲੇ ਪਸੰਦ ਨੇ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸੁੱਕੇ ਧਨੀਏ ਦੀਆਂ ਪੱਤੀਆਂ ਐਡ ਕਰ ਲਾਂਗੇ। ਹੁਣ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵਧੀਆ ਜਿਹਾ ਪੇਸਟ ਬਣਾ ਕੇ ਤਿਆਰ ਕਰ ਲਾਂਗੇ ਇਹਨੂੰ। ਤੁਸੀਂ ਵੀ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜੋ ਕਿ ਆਪਣੇ ਕੋਲ ਬਹੁਤ ਹੀ ਵਧੀਆ ਸਮੂਥ ਜਿਹਾ ਪੇਸਟ ਬਣ ਕੇ ਤਿਆਰ ਹੋ ਜੇ। ਤੁਸੀਂ ਵੀ ਇਹਨੂੰ ਚੰਗੀ ਤਰ੍ਹਾਂ ਫੇਟ ਫੇਟ ਕੇ ਵਧੀਆ ਜਿਹਾ ਘੋਲ ਤਿਆਰ ਕਰ ਲੈਣਾ, ਜਿਹਦੇ ਵਿੱਚ ਆਪਣੇ ਇਹ ਕੇਲੇ ਚੰਗੀ ਤਰ੍ਹਾਂ ਬਣ ਸਕਣ। ਹੁਣ ਆਪਣਾ ਘੋਲ ਬਣ ਕੇ ਤਿਆਰ ਆ। ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਤੇਲ ਪਾ ਕੇ ਗਰਮ ਕਰ ਲਾਂਗੇ ਤੇ ਆਪਾਂ ਮੀਡੀਅਮ ਅੱਗ ਤੇ ਇਹਨਾਂ ਨੂੰ ਪਕਾ ਲਾਂਗੇ। ਤੁਸੀਂ ਕਿਸੇ ਵੀ ਤੇਲ ਦੇ ਵਿੱਚ ਇਹਨੂੰ ਫਰਾਈ ਕਰ ਸਕਦੇ ਹੋ। ਇਹ ਰੈਸਪੀ ਦਾ ਨਾਂ ਹੈਗਾ ਜੀ ਕੇਲਿਆਂ ਦੇ ਪਕੌੜੇ। ਇਹਨੂੰ ਬਾਹਰਲੇ ਲੋਕ ਵੀ ਬਹੁਤ ਪਸੰਦ ਕਰਦੇ ਨੇ, ਬਹੁਤ ਚਾਅ ਨਾਲ ਖਾਂਦੇ ਨੇ। ਤੁਸੀਂ ਵੀ ਇਹਨੂੰ ਆਪਦੇ ਘਰ ਵਿੱਚ ਬਣਾ ਕੇ ਖਾਓ ਤੇ ਤੁਸੀਂ ਇਹਨੂੰ ਆਪਣੇ ਰਿਸ਼ਤੇਦਾਰਾਂ ਨੂੰ ਵੀ ਬਣਾ ਕੇ ਦੇ ਸਕਦੇ ਹੋ। ਗੈਸ ਨੂੰ ਆਪਾਂ ਨੇ ਮੀਡੀਅਮ ਤੇ ਕਰਤਾ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਡਿੱਪ ਕਰਕੇ ਤੇ ਵਾਧੂ ਦਾ ਜਿਹੜਾ ਆਪਣਾ ਘੋਲ ਆ ਉਹਨੂੰ ਉਤਾਰ ਦੇਵਾਂਗੇ ਇਹਦੇ ਨਾਲੋਂ ਤੇ ਇਹਨਾਂ ਨੂੰ ਆਪਾਂ ਗਰਮ ਗਰਮ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ ਫਰਾਈ ਕਰੀ ਜਾਣਾ ਇਹਨਾਂ ਨੂੰ ਵਿੱਚ ਪਾ ਕੇ। ਤੁਸੀਂ ਜੇ ਜੋ ਪੇਸਟ ਬਣਾਉਣਾ, ਇਹ ਬਹੁਤ ਵਧੀਆ ਗਾੜ੍ਹਾ ਜਿਹਾ ਪੇਸਟ ਬਣਨਾ ਚਾਹੀਦਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਨੇ ਕੋਟ ਕਰ ਲੈਣਾ ਕੇਲੇ ਨੂੰ, ਫੇਰ ਹੀ ਆਪਣਾ ਕੇਲਾ ਪਕੌੜਾ ਵਧੀਆ ਬਣ ਕੇ ਤਿਆਰ ਹੋਊਗਾ। ਲਓ ਜੀ, ਆਪਣੀ ਨਵੀਂ ਤੇ ਅਨੋਖੀ ਰੈਸਪੀ ਬਣ ਕੇ ਤਿਆਰ ਹੈ, ਕੇਲੇ ਦੇ ਪਕੌੜੇ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਟਰਾਈ ਕਰੋ, ਬਹੁਤ ਹੀ ਸੌਫਟ ਨੇ, ਬਹੁਤ ਹੀ ਵਧੀਆ ਨੇ, ਖਾਣ ਦੇ ਵਿੱਚ ਬਹੁਤ ਹੀ ਟੇਸਟੀ ਨੇ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।